ਮੈਂ ਪਹਿਲੀ ਗੱਲ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਚੋਣ ਲੜਨ ਦਾ ਮੌਕਾ ਦਿੱਤਾ, ਸ਼ਹਿਰ ਨਿਵਾਸੀਆਂ ਨੇ, ਅਤੇ ਮੈਂ ਇਹ ਆਪਾਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਤੁਸੀਂ ਅੱਗੇ ਵਧਾਓ ਅਤੇ ਮੈਂ ਆਪਣੇ ਸ਼ਹਿਰ ਨਿਵਾਸੀਆਂ ਦਾ ਕੰਮ ਪੂਰੇ ਆਪਣੇ ਧਿਆਨ ਵਿੱਚ ਲੈ ਕੇ ਅੱਗੇ ਪ੍ਰੋਪਰ ਕਰੂੰਗੀ।
ਬੇਟਾ, ਛੋਟੀ ਜਿਹੀ ਉਮਰ 'ਚ ਕੀ ਸੋਚ ਲੈ ਕੇ ਮਤਲਬ ਤੁਸੀਂ ਇੱਕ ਚੋਣ ਮੈਦਾਨ ਦੇ ਵਿੱਚ ਪਹਿਲੀ ਵਾਰ ਅਖਾੜੇ ਵਿੱਚ ਆਏ ਹੋ?
Because of my mother and father. ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਦੇਖਿਆ ਸਟਾਰਟਿੰਗ ਤੋਂ, ਮੰਮਾ ਮੇਰੇ ਕਰਦੇ ਨੇ, ਪਾਪਾ ਕਰਦੇ ਨੇ, ਤਾਂ ਫਿਰ ਬਲੱਡ ਦੇ ਵਿੱਚ ਹੁੰਦੀ ਹੈ ਇਹ ਚੀਜ਼, ਤਾਂ ਮੈਨੂੰ ਵੀ ਹੋਇਆ ਵੀ ਹਾਂ ਚਲੋ ਪਾਪਾ ਕਰ ਰਹੇ ਨੇ ਤਾਂ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ।
ਕਿੱਦਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਹੋ ਰਿਹਾ because ਅੱਜ ਮੇਰੇ ਮਦਰ ਇੱਥੇ ਨਹੀਂ ਹੈਗੇ, ਬਟ ਫੀਲ ਹੁੰਦੀ।
ਖੁਸ਼ੀ ਦੀ ਗੱਲ ਹੈ। ਸਭ ਨਾਲੋਂ ਪਹਿਲਾਂ ਤਾਂ ਮੈਂ ਧੀਰ ਪਰਿਵਾਰ ਨੂੰ ਔਰ ਸਾਡੀ ਬੇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਬਹੁਤ ਅੱਛੇ ਨੰਬਰਾਂ ਨਾਲ ਜਿੱਤੇ ਅਤੇ ਉਮੀਦ ਹੈ ਪੂਰੀ ਵੀ ਵਧੀਆ ਲੀਡ ਨਾਲ ਜਿੱਤੇਗੀ ਬੇਟੀ ਸਾਡੀ। ਔਰ ਲੋਕਾਂ ਦੀ ਚੁਆਇਸ ਵੀ ਹੈ ਵੀ ਅੱਗੇ ਨੌਜਵਾਨ ਬੱਚੇ ਹੀ ਅੱਗੇ ਆਉਣ, ਅਤੇ ਅਸੀਂ ਪੂਰੀ ਉਮੀਦ ਕਰਦੇ ਹਾਂ। ਬਹੁਤ ਇਹਨਾਂ ਦਾ ਪਾਰਟੀ ਦੇ ਵਿੱਚ ਆਉਣ 'ਤੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਇਹਨਾਂ ਦਾ ਸਵਾਗਤ ਵੀ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਤਰਫੋਂ।
ਕਹਿਣਾ ਤਾਂ ਇਹੀ ਚਾਹੁੰਦਾ, ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦਾ, ਚੇਅਰਮੈਨ ਸਾਹਿਬ ਦਾ, ਤੇ ਥੋੜ੍ਹੀ ਸਾਡੇ ਨਾਲ ਮਿਸਹੈਪਨਿੰਗ ਹੋ ਗਈ ਸੀ, ਮੇਰੀ ਵਾਈਫ ਦੀ ਡੈਥ ਹੋ ਗਈ ਸੀ, ਇਸ ਕਰਕੇ ਬੇਟੀ ਨੂੰ ਚੋਣ ਲੜਾਉਣਾ ਪਿਆ। ਲੇਡੀਜ਼ ਵਾਰਡ ਹੈ। ਸਾਡਾ ਸ਼ੁਰੂ ਤੋਂ ਮਕਸਦ ਜਿਹੜਾ ਕਿ ਲੋਕਾਂ ਵਿੱਚ ਹੀ ਰਹਿਣਾ, ਲੋਕਾਂ ਦੇ ਹੀ ਕੰਮ ਕਰਨੇ ਨੇ।
ਕਿਵੇਂ ਲੱਗਿਆ ਅੱਜ ਬੇਟੀ ਨੇ ਅੱਜ ਫਾਰਮ ਭਰੇ ਨੇ?
ਬਹੁਤ ਵਧੀਆ ਲੱਗਿਆ ਜੀ। ਪੂਰੀ ਨਾਲ ਹੈ ਸਾਡੀ ਟੀਮ ਸਾਰੀ ਆਮ ਆਦਮੀ ਪਾਰਟੀ ਦੀ ਤੇ ਸਾਰਾ ਵਾਰਡ ਸਾਡੇ ਨਾਲ ਖੜ੍ਹਾ ਜੀ।
ਕਿਵੇਂ ਲੱਗਦਾ ਸ਼ਹਿਰ ਦੇ ਜਿਹੜੇ ਕਰਦੇ ਨੇ ਕੰਮ ਨੇ, ਕਿਸ ਤਰ੍ਹਾਂ ਪੂਰੇ ਕਰਵਾਓ?
ਪੂਰੇ ਪਹਿਲਾਂ ਵੀ ਇਹ ਕਰਦੇ ਰਹੇ ਨੇ, ਆਪਾਂ ਨੂੰ ਤਾਂ ਜਵਾਬ ਨਹੀਂ ਦਿੱਤਾ ਜੀ, ਹੁਣ ਸਮਕਾ ਪਹਿਲ ਦੇ ਆਧਾਰ ਤੇ ਹੋਣਗੇ ਜੀ ਕੰਮ।
ਕੀ ਤੁਸੀਂ ਮੰਨਦੇ ਹੋ ਅੱਜ ਕਿ ਨੌਜਵਾਨ ਜਿਹੜਾ ਅੱਗੇ ਆ ਰਹੇ ਆ, ਉਹਨਾਂ ਨੂੰ ਵੱਡਾ ਫਰਕ ਪਊਗਾ?
ਬਹੁਤ ਵੱਡਾ ਫਰਕ ਪਊਗਾ ਜੀ, ਆਉਣਾ ਚਾਹੀਦਾ ਉਹਨਾਂ ਨੂੰ।
ਵੈਸੇ ਤਾਂ ਇਹ ਚੋਣ ਹੋਣੀ ਨਹੀਂ ਸੀ ਜੀ, ਪਰ ਅਫਸੋਸ ਹੈਗਾ ਸਾਡੇ ਜਿਹੜੇ ਕੌਂਸਲਰ ਸੀਗੇ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ। ਅੱਜ ਬੱਚੀ ਨੇ ਚੋਣ ਮੈਦਾਨ ਦੇ ਵਿੱਚ ਪੈਰ ਰੱਖਿਆ ਔਰ ਸਾਡੀਆਂ ਸ਼ੁਭ ਇੱਛਾਵਾਂ ਨੇ ਉਹਨਾਂ ਨਾਲ, ਔਰ ਆਮ ਆਦਮੀ ਪਾਰਟੀ ਡਟ ਕੇ ਇਸ ਬੱਚੀ ਦੇ ਨਾਲ ਖੜ੍ਹੀ ਹੈ। ਔਰ ਆਉਣ ਵਾਲੇ ਟਾਈਮ 'ਚ ਦੇਖੋਗੇ, ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ, ਜਿਵੇਂ ਧੀਰ ਸਾਹਿਬ ਨੇ ਕਿਹਾ, ਕੋਈ ਕਮੀ ਨਹੀਂ ਰੱਖੀ।
ਬਾਜੋ ਬਾਜੋ।
ਤੇ ਹੁਣ ਅਗਲੇ ਟਾਈਮ ਦੇ ਵਿੱਚ ਵੀ ਇਸ ਬੱਚੀ ਨੂੰ ਮੂਹਰੇ ਲਾ ਕੇ ਵਾਰਡ ਦੇ ਜਿੰਨੇ ਵੀ ਕੰਮ ਹੋਣ ਵਾਲੇ ਹੋਣਗੇ, ਸ਼ਹਿਰ ਦੇ ਕੰਮ ਹੋਣ ਵਾਲੇ ਹੋਣਗੇ, ਤੁਸੀਂ ਦੇਖੋਗੇ ਉਹ ਬਹੁਤ ਜਲਦ ਅਸੀਂ ਪੂਰੇ ਕਰਾਂਗੇ। ਔਰ ਨਵੇਂ ਬੱਚੇ, ਨੌਜਵਾਨ ਬੱਚੇ ਰਾਜਨੀਤੀ 'ਚ ਆ ਰਹੇ ਆ। ਮੁੱਖ ਮੰਤਰੀ ਸਾਹਿਬ ਦੀ ਪ੍ਰੇਰਨਾ, ਤੁਸੀਂ ਦੇਖਿਆ ਸਾਡੇ ਵਿਧਾਇਕ ਵੀ ਬਹੁਤ ਸਾਰੇ ਨੌਜਵਾਨ ਨੇਗੇ। ਹੁਣ ਸਾਡੀ ਕੌਂਸਲਰ ਵੀ ਬੇਟੀ ਜਿਹੜੀ ਦੀਪਕਾ ਧੀਰ, ਉਹ ਚੋਣ ਮੈਦਾਨ ਦੇ ਵਿੱਚ ਹੈ। ਔਰ ਆਉਣ ਵਾਲੇ ਟਾਈਮ 'ਚ ਦੇਖੋਗੇ ਤੁਸੀਂ ਬੜੇ ਚੰਗੇ ਬਹੁਮਤ ਦੇ ਨਾਲ, ਹੋ ਸਕਦਾ ਹੈ ਸਰਬਸੰਮਤੀ ਹੋ ਜੇ, ਪਰ ਬੜੇ ਚੰਗੇ ਬਹੁਮਤ ਦੇ ਨਾਲ ਇਹ ਜਿੱਤ ਪ੍ਰਾਪਤ ਕਰੂ।